ਕੌਣ ਹੈ? ਕਹਿਣ ਲੱਗਾ, ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੁਸੀਂ ਸ਼ਹਾਦਤ ਦਾ ਜਾਮ ਪਿਆਇਆ ਹੈ, ਉਹ ਵੀ ਪੀਰ ਸਨ, ਮੰਨੇ ਪਰਮੰਨੇ, ਔਰ ਹੁਣ ਤੁਸੀਂ ਉਹਨਾਂ ਦੇ ਬੇਟੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੇਲ੍ਹ 'ਚ ਰੱਖਿਆ ਹੋਇਆ ਹੈ। ਇਸ ਵਾਸਤੇ ਤੁਸੀਂ ਕਦੀ ਸੁਖੀ ਨਹੀਂ ਹੋ ਸਕਦੇ। ਇਧਰ ਉਸੇ ਟਾਈਮ ਹੀ ਬਾਦਸ਼ਾਹ ਨੇ ਜਾ ਕੇ ਆਰਡਰ ਕਰ ਦਿੱਤਾ ਕਿ ਉਹਨਾਂ ਨੂੰ ਰਿਹਾਅ ਕਰ ਦਿੱਤਾ ਜਾਵੇ, ਮੈਂ ਦਰਸ਼ਨ ਕਰਨੇ ਨੇ। ਉਸੇ ਟਾਈਮ ਹੀ ਰਿਹਾਅ ਕਰ ਦਿੱਤਾ ਔਰ ਆਰਡਰ ਕਰ ਦਿੱਤਾ। ਤੇ ਜਦੋਂ ਰਾਜੇ ਨੂੰ ਪਤਾ ਲੱਗਾ, ਕਹਿਣ ਲੱਗੇ ਕਿ ਮਹਾਰਾਜ ਕਿਰਪਾ ਕਰੋ, ਮਹਾਰਾਜ ਸਾਡੀ ਵੀ ਬੰਦ ਖਲਾਸੀ ਕਰਾ ਦਿਓ, ਤੁਸੀਂ ਤਾਂ ਰਿਹਾਅ ਹੋ ਚੱਲੇ ਹੋ, ਅਸੀਂ ਕੀ ਕਰਾਂਗੇ? ਇੱਥੇ ਤਾਂ ਬੜੀਆਂ ਮੌਜਾਂ ਸਨ, ਤੁਹਾਡੇ ਚਰਨਾਂ ਦੇ ਵਿੱਚ ਦੀਵਾਨ ਸੁਣਦੇ ਸਾਂ, ਪ੍ਰਸ਼ਾਦ ਛਕਦੇ ਸਾਂ, ਬੜਾ ਆਨੰਦ ਬਣਿਆ ਸੀ, ਤੇ ਸਾਨੂੰ ਵੀ ਹੁਣ ਸਾਡੇ ਤੇ ਵੀ ਕਿਰਪਾ ਕਰੋ। ਕਹਿਣ ਲੱਗੇ, ਕੋਈ ਗੱਲ ਨਹੀਂ, ਤੁਹਾਨੂੰ ਵੀ ਲੈ ਕੇ ਜਾਵਾਂਗੇ। ਦੁਬਾਰਾ ਜਿਹੜਾ ਹੈ ਨਾ ਉਹ ਵਜ਼ੀਰ ਖਾਨ ਨੂੰ ਜਿਹੜਾ ਨਾ ਸਤਿਗੁਰਾਂ ਨੇ ਜਵਾਬ ਦੇ ਦਿੱਤਾ ਕਿ ਸਾਡੇ ਨਾਲ ਜੇ ਤਾਂ ਅਸੀਂ ਬਾਹਰ ਨਿਕਲਾਂਗੇ ਜੇ ਸਾਡੇ ਨਾਲ ਰਾਜੇ ਨਿਕਲਣਗੇ। ਇਹਨਾਂ ਦੀ ਬੇਨਤੀ ਪ੍ਰਵਾਨ। ਸਤਿਗੁਰ ਬੰਦੀ ਛੋੜ ਹੈ। ਸਤਿਗੁਰ ਮਹਾਰਾਜ ਕਿਹਾ ਕਿ ਸਾਡੇ ਨਾਲ ਰਾਜੇ ਵੀ ਬਾਹਰ ਨਿਕਲਣਗੇ ਤਾਂ ਅਸੀਂ ਜਾਣਾ ਹੈ। ਤੇ ਫਿਰ ਬਾਦਸ਼ਾਹ ਜਹਾਂਗੀਰ ਨੇ ਕਿਹਾ, ਕੋਈ ਗੱਲ ਨਹੀਂ, ਜਿੰਨੇ ਕੁ ਉਹਨਾਂ ਦੇ ਚੋਲੇ ਦੀਆਂ ਕਲੀਆਂ ਫੜ ਕੇ ਨਾ ਬਾਹਰ ਨਿਕਲਦੇ, ਓਨੇ ਕੁ ਕੱਢ ਦਿਓ। ਹੁਣ ਸਤਿਗੁਰੂ ਮਹਾਰਾਜ ਜੀ ਕੋਲ 52 ਕਲੀਆਂ ਤੋਂ 50 ਕਲੀਆਂ ਵਾਲਾ ਚੋਲਾ ਸੀ। 50 ਕਲੀਆਂ ਸਨ, ਮਹਾਰਾਜ ਨੂੰ ਕਿਸੇ ਨੇ ਭੇਟਾ ਕੀਤਾ ਹੋਇਆ ਸੀ ਮਹਾਰਾਜ ਨੂੰ, ਉਹ ਮਹਾਰਾਜ ਦੇ ਕੋਲ ਪਿਆ। ਸਤਿਗੁਰੂ ਮਹਾਰਾਜ ਕਹਿੰਦੇ, ਚੋਲਾ ਕੱਢੋ। ਫਿਰ ਮਹਾਰਾਜ ਨੇ ਚੋਲਾ ਕੱਢਿਆ, ਚੋਲਾ ਪਹਿਨਿਆ ਤੇ ਫਟਾਫਟ 50 ਜਿਹੜੇ ਸਨ ਰਾਜੇ ਮਹਾਰਾਜ ਦੀਆਂ ਕਲੀਆਂ ਨੂੰ ਫੜ ਲਿਆ ਉਹਨਾਂ ਨੇ। ਬੜੇ ਖੁਸ਼ ਹੋਏ ਕਿ ਅਸੀਂ ਰਿਹਾਅ ਹੋ ਜਾਣਾ। ਦੋ ਜਣੇ ਨਾ ਰਹਿ ਗਏ, ਦੋ ਰਾਜੇ, ਉਹ ਰੋਣ ਲੱਗ ਪਏ। ਸਿਪਾਹੀ ਉਹਨਾਂ ਨੂੰ ਕੁੱਟ-ਕੁੱਟ ਕੇ ਪਰਾਂ ਲੈ ਕੇ ਜਾਣ ਕਿ ਹੁਣ ਜਿਨ੍ਹਾਂ ਨੇ ਰਿਹਾਅ ਹੋਣਾ ਉਹਨਾਂ ਨੇ ਫੜ ਲਿਆ, ਤੁਹਾਡੇ ਵਾਸਤੇ ਜਗ੍ਹਾ ਕੋਈ ਨਹੀਂ ਰਹੀ। ਸਤਿਗੁਰੂ ਮਹਾਰਾਜ ਨੇ ਅੱਗੇ ਇੱਥੇ ਚੋਲੇ ਨੂੰ ਨਾ ਕਲੀ ਹੁੰਦੀਆਂ ਨੇ, ਬੰਨ੍ਹੀ ਨੇ, ਇੱਕ ਇੱਧਰੋਂ ਤੇ ਇੱਧਰੋਂ ਚੋਲਾ ਅੱਗੋਂ ਬੰਨ੍ਹੀ ਦਾ ਹੈ। ਮਹਾਰਾਜ ਨੇ ਉਹ ਖੋਲ੍ਹੀਆਂ, ਸਿਪਾਹੀਆਂ ਨੂੰ ਕਿਹਾ ਕਿ ਦੋ ਅਜੇ ਰਹਿੰਦੀਆਂ ਨੇ, ਆਹ ਵੇਖੋ ਅਜੇ ਲਮਕਣ ਡਈਆਂ ਨੇ ਕਲੀਆਂ, ਦੋਵਾਂ ਨੂੰ ਉਹਨਾਂ ਨੂੰ ਘੱਲ ਦਿਓ। 52 ਨੂੰ ਜਿਹੜਾ ਹੈ ਨਾ ਮਹਾਰਾਜ ਨੇ ਜਦੋਂ ਉਹ ਚੋਲਾ ਸੋਹਣਾ ਸੀ ਬੜਾ, ਕਿਸੇ ਸੁੰਦਰ ਭੇਟ ਕੀਤਾ ਹੋਇਆ ਸੀ ਮਹਾਰਾਜ ਨੂੰ, ਉਹ 52 ਨੇ ਜਿਹੜਾ ਹੈ ਨਾ ਉਹ ਕਲੀਆਂ ਫੜ ਲਈਆਂ ਤੇ ਫੜ ਕੇ ਸਤਿਗੁਰ ਮਹਾਰਾਜ ਜੀ ਨੂੰ ਤੇ ਜੇਲ੍ਹ ਚੋਂ ਬਾਹਰ ਆ ਗਏ। ਤੇ ਸਤਿਗੁਰ ਮਹਾਰਾਜ ਜੀ ਦਾ ਫਿਰ ਉੱਥੋਂ ਨਾਮ ਰੱਖਿਆ ਗਿਆ ਬੰਦੀ ਛੋੜ। ਅੱਜ ਜਿਹੜਾ ਆਪਾਂ ਬੰਦੀ ਛੋੜ ਦਿਵਸ ਮਨਾ ਰਹੇ ਨਾ, ਸਤਿਗੁਰ ਬੰਦੀ ਛੋੜ ਹੈ, ਉੱਥੋਂ ਜਿਹੜਾ ਹੈ ਨਾ ਨਾਮ, ਭਾਵੇਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਬੰਦੀਆਂ ਨੂੰ ਛੁਡਵਾਇਆ ਸੀ ਬਾਬਰ ਦੀ ਜੇਲ੍ਹ, ਬਾਬਰ ਨੂੰ ਕਹਿ ਕੇ ਨਾ, ਬਾਬਰ ਤੂੰ ਜਾਬਰ ਹੈ, ਉਹ ਵੀ ਜੇਲ੍ਹ ਸੀ ਜਿੱਥੇ ਮਹਾਰਾਜ ਨੇ ਚੱਕੀ ਜਿਹੜੀ ਹੈ ਨਾ ਚਲਾਈ ਹੈ, ਉਸ ਜੇਲ੍ਹ ਤੋਂ ਵੀ ਸਤਿਗੁਰੂ ਮਹਾਰਾਜ ਨੇ ਛੁਡਵਾਇਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਉਣ ਤੋਂ ਬਾਅਦ ਬਾਲਾ ਰਾਏ, ਰੁਸਤਮ ਰਾਏ ਨੂੰ ਜੇਲ੍ਹ ਦੇ ਵਿੱਚੋਂ ਕੱਢਿਆ ਸੀ ਸਤਿਗੁਰੂ ਮਹਾਰਾਜ ਨੇ। ਇਸ ਵਾਸਤੇ ਅੱਜ ਸਤਿਗੁਰੂ ਮਹਾਰਾਜ ਜੀ ਦਾ ਨਾਮ ਜਿਹੜਾ ਨਾ ਉਹ ਬੰਦੀ ਛੋੜ ਰੱਖਿਆ ਗਿਆ ਅੱਜ ਦੇ ਦਿਨ। ਜੋ ਭਾਵੇਂ ਪਹਿਲਾਂ ਮੀਰੀ ਪੀਰੀ ਦੇ ਮਾਲਕ ਸਨ, ਔਰ ਸਤਿਗੁਰੂ ਮਹਾਰਾਜ ਜੀ ਦਾ ਇਹ ਨਾਮ ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਤਿਗੁਰਾਂ ਦੀ ਉਸਤਤ ਦੇ ਵਿੱਚ ਜੋ ਉਚਾਰਨ ਕੀਤਾ ਸਤਿਗੁਰੂ।